ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੀਪਕ ਸ਼ਰਮਾ, ਦੀਪੂ ਕੁਰਾਲੀ ਤੋਂ। ਅੱਜ ਵੀਰੇ ਅਸੀਂ ਜੋ ਲਾਈਵ ਹੋਏ ਹੈ ਤਾਂ ਉਹਦਾ ਮਕਸਦ ਇਹ ਹੈ, ਦੇਖੋ ਕੱਲ੍ਹ ਬਹੁਤ ਭਿਆਨਕ ਐਕਸੀਡੈਂਟ ਹੋਇਆ ਸਮਰਾਲੇ ਤੇ ਕੁਰਾਲੀ ਨੂੰ ਆਉਂਦੇ ਹੋਏ। ਜੋ ਆਪਣੇ ਅਵਾਰਾ ਪਸ਼ੂ ਹੈ, ਕੱਲ੍ਹ ਫੇਰ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਦੇਖੋ ਬਾਈ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਤੇ। ਤਾਂ ਮੈਨੂੰ ਜੋ ਲੱਗਦਾ ਹੈ ਵੀਰੇ, ਸਾਨੂੰ ਆਪ ਨੂੰ ਹੀ ਸਾਰੇ ਯੂਥ ਭਰਾਵਾਂ ਨੂੰ ਅੱਗੇ ਹੋਣਾ ਪੈਣਾ ਹੈ ਕਿ ਅਗਰ ਅਸੀਂ ਇਹਨਾਂ ਦੇ ਰੱਸੀ ਪਾਉਂਗੇ, ਕਿਸੇ ਇੱਕ ਸਾਈਡ ਲਾਉਂਗੇ, ਤਾਂ ਸ਼ਾਇਦ ਸਾਨੂੰ ਦੇਖ ਕੇ ਸਰਕਾਰਾਂ ਨੂੰ, ਹਰੇਕ ਬੰਦਾ ਇਹਨਾਂ ਵੱਲ ਦੇਖੇਗੀ। ਦੇਖੋ ਜੀ, ਆਪਾਂ ਤਾਂ ਵੀ ਤੁਹਾਡੇ ਵਾਂਗਣਾ ਹੀ ਹੈ ਵੀਰੇ, ਆਪਾਂ ਵੀ ਨੀਚੇ ਤੇ ਉੱਠੇ ਵੇ, ਆਪਾਂ ਕੋਈ ਰੀਸ ਨਹੀਂ ਹੈ ਕਿ ਆਪਾਂ ਇਹਨੂੰ ਬੰਨ੍ਹ ਕੇ ਆਪਾਂ ਇਹਨਾਂ ਦੀ ਸੇਵਾ ਕਰ ਸਕੀਏ, ਮਤਲਬ ਖੁੱਲ੍ਹਾ ਇਹਨਾਂ ਕਰ ਸਕੀਏ। ਕਿਵੇਂ ਹੋਣਾ? ਸਭ ਦੀ ਸਪੋਰਟ ਨਾਲ। ਇੱਕ ਮੈਂ ਸਲਾਹ ਲੈਣ ਨੂੰ ਤੁਹਾਨੂੰ ਇੱਕ ਵੀਡੀਓ ਪਾਈ ਹੈ ਅੱਜ, ਸਾਰੀ ਸਾਡੀ ਟੀਮ ਵੀ ਇਹੀ ਗੱਲਾਂ ਕਰ ਰਹੀ ਸੀ, ਚਲੋ ਭਰਾਵਾਂ ਦੀ ਸਪੋਰਟ ਨਾਲ ਵੀਰੇ ਸਭ ਕੁਝ ਹੋਣਾ ਹੈ। ਕਿਉਂਕਿ ਜਿਹੜਾ ਇਹ ਅਵਾਰਾ ਪਸ਼ੂ ਹੈ, ਇਹ ਕਿਤੇ ਵੀ ਦੇਖੋ, ਆਪਾਂ ਕੱਲ੍ਹ ਨੂੰ ਆਪਣੀ ਫੈਮਿਲੀ ਨਾਲ ਆਪਾਂ ਜਾ ਰਹੇ ਆ, ਤੁਸੀਂ ਜਾ ਰਹੇ, ਕੋਈ ਵੀ ਜਾ, ਕਿਸੇ ਨਾਲ ਵੀ ਹਾਦਸਾ ਹੋ ਸਕਦਾ। ਤਾਂ ਅੱਗੇ ਹੁਣ ਠੰਡਾਂ ਆ ਰਹੀ ਹੈ ਵੀਰੇ, ਧੁੰਦਾਂ ਪੈਣੀਆਂ ਏ, ਬਹੁਤ ਨੁਕਸਾਨ ਹੋਣਾ ਹੈ, ਕਿਉਂਕਿ ਅਵਾਰਾ ਪਸ਼ੂ ਵਾਧੇ ਹੋ ਗਏ ਸਾਡੇ ਕੁਰਾਲੀ, ਉਹ ਖਰੜ ਦੇ ਵਿੱਚ ਹੀ ਦੇਖ ਲਓ ਤੁਸੀਂ ਕਿੰਨੇ ਆ, ਖਰੜ ਭਰਿਆ ਪਿਆ, ਕੁਰਾਲੀ ਭਰਿਆ ਪਿਆ, ਜਗ੍ਹਾ ਜਗ੍ਹਾ ਇਹ ਚੀਜ਼ਾਂ ਹੋ ਰਹੀਆਂ ਏ। ਤਾਂ ਮੇਰੀ ਸਭ ਨੂੰ ਇਹ ਰਿਕੁਐਸਟ ਹੈ ਵੀਰੇ, ਸਾਨੂੰ ਹੁਣ ਇਕੱਠੇ ਹੋਣ ਦੀ ਲੋੜ ਹੈ। ਆਪਾਂ ਤੁਹਾਡਾ ਇੱਕ ਸਾਥ ਮੰਗਿਆ ਹੈ ਵੀਰੇ, ਅਗਰ ਇਹ ਅਸੀਂ ਸਟੈਪ ਚੱਕਦੇ, ਮੁੱਦਾ ਚੱਕਦੇ, ਤੁਸੀਂ ਸਾਡੇ ਨਾਲ ਸਹਿਮਤ ਹੋਵੋਗੇ, ਸਾਡਾ ਸਾਥ ਦਓਗੇ? ਅਗਰ ਤੁਸੀਂ ਵੀਰ ਸਹਿਮਤ ਹੁੰਦੇ ਆ ਤਾਂ ਯੈਸ, ਨਹੀਂ ਤਾਂ ਨੋ ਕਰਕੇ ਵੀਰੇ ਪਲੀਜ਼ ਸਾਨੂੰ ਰਿਪਲਾਈ ਕਰੋ, ਅਸੀਂ ਤੁਹਾਡੀ ਵੇਟ ਕਰ ਰਹੇ। ਫਿਰ ਉਹਤੇ ਬਾਅਦ ਇਹ ਮੁੱਦਾ ਜੋ ਹੈ ਫਿਰ ਆਪਾਂ ਚੱਕੀਏ ਵੀਰੇ, ਸਾਰੇ ਭਰਾ ਇਕੱਠੇ ਹੋ ਕੇ ਹੱਲ ਨਾ ਦੇਖੋ ਕਰਨਾ ਪੈਣਾ ਹੈ। ਪਿਆਰ ਨਹੀਂ ਤਾਂ ਅੜ ਕੇ ਇਹਨਾਂ ਦਾ ਹੱਲ ਆਪਾਂ ਨੂੰ ਜਿਵੇਂ ਮਰਜ਼ੀ ਕਰਨਾ ਪੈਣਾ ਵੀਰੇ, ਤੁਹਾਡੇ ਸਪੋਰਟ ਨਾਲ। ਠੀਕ ਹੈ ਭਾਜੀ, ਤਾਂ ਧੰਨਵਾਦ ਵੀਰੇ। ਸਾਰੇ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਸੀਂ ਸਾਥ ਦਓਗੇ ਤਾਂ ਆਪਾਂ ਅੱਗੇ ਵਧੀਏ, ਇਹਦਾ ਸਟੈਪ ਚੱਕੀਏ। ਠੀਕ ਹੈ ਵੀਰੇ, ਆਪਾਂ ਆਪਣੇ ਪਰਿਵਾਰ ਤੇ ਲੈ ਕੇ ਚੱਲਦੇ ਆ। ਬਸ ਇਹੀ ਗੱਲ ਨਾਲ ਮੈਂ ਤੁਹਾਡੀ ਵੇਟ ਕਰ ਰਿਹਾ ਵੀਰੇ। ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ ਸਾਰਿਆਂ ਦਾ।